ਜੋ ਤੁਸੀਂ ਕਿਹਾ ਸੀ ਉਹੀ ਹੋ ਗਿਆ। नरेंद्र मोदी ने तो आज झूठ बोला कि भारत को इस जंग का मकसद हासिल हो गया, तो ये मकसद था भारत का?
ਦੇਖੋ, ਜਦੋਂ ਸਿੱਖ ਜੰਗ ਦਾ ਐਲਾਨ ਕਰਦਾ ਹੈ ਤੇ ਉਹਦੇ ਨਾਲ ਭਾਈ ਸਾਡੇ ਪਾਕਿਸਤਾਨ ਹੁੰਦੇ ਆ ਤੇ ਨਾਰਾ ਲੱਗਦਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਨਾਰਾਏ ਤਕਬੀਰ।
ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਮੋਦੀ ਦੇ ਕੋਲੋਂ ਜਿਹੜਾ ਇਸਤੀਫਾ ਲੈਣ ਲੱਗੇ ਨੇ। ਨਾਲ ਇੱਥੇ ਜੀ ਕਿਹਾ ਜਾਂਦਾ ਪਿਆ ਕਿ ਕਸ਼ਮੀਰ ਤੇ ਖਾਲਿਸਤਾਨ ਜਿਹੜਾ ਹੈ ਉਹ ਫ੍ਰੀ ਹੋਣ ਚੱਲਾ ਅਗਲੇ ਮਹੀਨੇ। ਮੋਦੀ ਦੇਵੇਗਾ ਇਸਤੀਫਾ ਤੇ ਨਾਲ ਕਸ਼ਮੀਰ ਤੇ ਖਾਲਿਸਤਾਨ ਆਜ਼ਾਦ ਹੋਣ ਚੱਲੇ ਨੇ। ਇੱਥੇ ਕਾਫੀ ਇੰਟਰਸਟਿੰਗ ਵੀਡੀਓ ਹੈ। ਇੱਥੇ ਸਿੱਖਾਂ ਦੇ ਲੀਡਰ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਵੀਡੀਓ ਪਹਿਲੇ ਤੁਹਾਡੇ ਨਾਲ ਸ਼ੇਅਰ ਕਰਨੇ ਆ, ਜਾਣਕਾਰੀ ਹਾਸਿਲ ਕਰਨੇ ਆ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
पास एक बड़ी अहम शख्सियत गुरपतवंत सिंह पुन्नू हमें ज्वाइन करे हैं, थोड़ी सी बात उनसे भी कर लें। बहुत बहुत शुक्रिया पुन्नू साहब, ਜੋ ਤੁਸੀਂ ਕਿਹਾ ਸੀ ਉਹੀ ਹੋ ਗਿਆ। नरेंद्र मोदी ने तो आज झूठ बोला कि भारत को इस जंग का मकसद हासिल हो गया, तो ये मकसद था भारत का?
ਦੇਖੋ, ਜਦੋਂ ਸਿੱਖ ਜੰਗ ਦਾ ਐਲਾਨ ਕਰਦਾ ਹੈ ਤੇ ਉਹਦੇ ਨਾਲ ਭਾਈ ਸਾਡੇ ਪਾਕਿਸਤਾਨ ਹੁੰਦੇ ਆ ਤੇ ਨਾਰਾ ਲੱਗਦਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਨਾਰਾਏ ਤਕਬੀਰ। ਜਦੋਂ ਇਹ ਨਾਰਾ ਜੰਗ ਦਾ ਪੈਣ ਲੱਗ ਜਾਂਦਾ ਹੈ ਨਾ, ਤਾਂ ਫਿਰ ਇਹ ਹਿੰਦੁਸਤਾਨ, ਇਹ ਨਰਿੰਦਰ ਮੋਦੀ ਉਹ ਚੈਨਲਾਂ ਤੇ ਆ ਕੇ ਇਹ ਕਹਿ ਸਕਦਾ ਹੈ ਕਿ ਉਸਨੇ ਜੋ ਮਕਸਦ ਸੀ ਜੰਗ ਦਾ ਉਹ ਪੂਰਾ ਹੋਇਆ। ਪਰ ਸਾਰੀ ਦੁਨੀਆ ਜਾਣਦੀ ਹੈ, ਦੁਨੀਆ ਦੀਆਂ ਸਰਕਾਰਾਂ ਜਾਣਦੀਆਂ ਕਿ ਅੱਜ ਇਸ ਹਿੰਦੁਸਤਾਨ ਦੇ ਗੋਡੇ ਜਿਹੜੇ ਹੈ ਉਹ ਪਾਕਿਸਤਾਨ ਦੇ ਆਵਾਮ, ਪਾਕਿਸਤਾਨ ਦੀ ਸਰਕਾਰ ਤੇ ਸਭ ਤੋਂ ਜ਼ਿਆਦਾ ਪਾਕਿਸਤਾਨ ਦੀ ਫੌਜ ਨੇ ਚਾਰ ਘੰਟਿਆਂ 'ਚ ਕਹਿ ਕੇ, ਆਪਣੀ ਨਮਾਜ਼ ਪੜ੍ਹ ਕੇ, ਗੁਰੂ ਦਾ ਨਾਮ ਲੈ ਕੇ, ਅੱਲਾ ਦਾ ਨਾਮ ਲੈ ਕੇ ਗੋਡੇ ਇਸ ਹਿੰਦੁਸਤਾਨ ਦੇ ਲਗਾਏ ਹੈ। ਪਰ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਣਾ ਚਾਹਨਾ ਕਿ ਇਹ ਜੰਗ ਜਿਹੜੀ ਹੈ ਸਿਰਫ ਰੁਕੀ ਹੈ, ਜੰਗ ਉਸ ਦਿਨ ਖਤਮ ਹੋਏਗੀ, ਜੰਗ ਪਾਕਿਸਤਾਨ ਉਸ ਦਿਨ ਜਿੱਤੇਗਾ ਜਿੱਦਣ ਪੰਜਾਬ ਜੋ ਇਸ ਵਕਤ ਭਾਰਤ ਦੇ ਕਬਜ਼ੇ 'ਚ ਹੈ ਆਜ਼ਾਦ ਹੋ ਕੇ ਅਲੱਗ ਖਾਲਿਸਤਾਨ ਨਹੀਂ ਬਣਦਾ।
हम्म
ਖਾਲਿਸਤਾਨ ਦੀ ਤਾਰੀਖ ਚੋਂ ਕਸ਼ਮੀਰ ਦੀ ਆਜ਼ਾਦੀ ਨਿਕਲੇਗੀ। Kashmir, the road to independence of Kashmir runs through Punjab, runs through Khalistan.
Right, चलिए, आपका ओपिनियन है। पाकिस्तान ने भारत को जवाब दे दिया है, अब सीज फायर हो गया है। भारत की जानिब से इस पूरे अरसे में बहुत एक्सपोजे हुए। पंजाब और अमृतसर पर उन्होंने कहा पाकिस्तान ने हमला किया, खुद उन्होंने हमला कर दिया वहां पर लोगों को नाराज करने के लिए। ननकाना साहब पे भारत ने खुद हमला किया। क्या इस पूरे एपिसोड के बाद भारत की जो अजाइम है वो सिख कम्युनिटी को समझ आ चुके हैं?
ਦੇਖੋ, ਜਿਹੜੀ ਹਿੰਦੁਸਤਾਨ ਦੀ ਫਿਤਰਤ ਹੈ, ਤੁਸੀਂ ਇਸ ਹਿੰਦੂਤਵਾ ਅੱਤਵਾਦ ਦੀ ਜਿਹੜੀ ਜੜ ਹੈ, ਤੁਸੀਂ ਇਹਨਾਂ ਦਾ ਇਤਿਹਾਸ ਨਹੀਂ ਭੁੱਲਣਾ। ਇਹ ਹਕੂਮਤਾਂ ਵਿੱਚ ਰਹਿਣ ਵਾਸਤੇ, ਇਹ ਆਪਣੀ ਪਾਵਰ ਵਾਸਤੇ ਆਪਣਾ ਰਾਜ ਕਾਇਮ ਰੱਖਦੇ ਸੀ। ਦੂਜੇ ਪਾਸੇ ਸਿੱਖ ਜਿਹੜਾ ਉਸ ਵਕਤ ਜੰਗਲਾਂ 'ਚ ਰਹਿੰਦਾ ਸੀ, ਇਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਉਹਨਾਂ ਜ਼ਾਲਮਾਂ ਤੇ ਹਮਲਾ ਕਰਦੇ ਸੀ। ਪਰ ਇਸ ਹਿੰਦੁਸਤਾਨ ਦੀ ਹਕੂਮਤ ਨੇ ਜੋ ਸਿੱਖ ਦੀ ਧੀ ਭੈਣ ਨਾਲ ਕੀਤਾ, ਜੋ ਸਾਡੇ ਨਾਲ ਕੀਤਾ, ਸਾਡੇ ਮੱਥੇ ਤੇ ਅੱਜ ਵੀ ਕਲੰਕ ਲੱਗਾ। ਸਾਡੀ ਵਿਧਵਾ ਕਾਲੋਨੀ ਹੈ ਦਿੱਲੀ। ਨਰਿੰਦਰ ਮੋਦੀ ਨੇ ਤੀਹ ਮਿਲੀਅਨ ਸਿੱਖਾਂ ਦੇ ਖਿਲਾਫ ਜੰਗ ਦਾ ਐਲਾਨ ਕਰਤਾ ਜਦੋਂ ਨਨਕਾਣਾ ਸਾਹਿਬ ਦੇ ਉੱਤੇ ਡਰੋਨ ਭੇਜੇ, ਪਰ ਪਾਕਿਸਤਾਨ ਦੀ ਫੌਜ ਪਾਕਿਸਤਾਨ ਦੀ ਫੌਜ ਤੇ ਆਵਾਮ ਜ਼ਿੰਦਾਬਾਦ ਹੈ, ਜਿਨ੍ਹਾਂ ਨੇ ਨਨਕਾਣਾ ਸਾਹਿਬ ਬਚਾਇਆ ਔਰ ਉਸ ਡਰੋਨ ਨੂੰ ਤਬਾਹ ਕੀਤਾ। ਇਸ ਹਿੰਦੁਸਤਾਨ ਦੇ ਖਿਲਾਫ ਜਿੰਨੀ ਦੇਰ ਤੱਕ ਇਸ ਦੇ ਅਸੀਂ ਟੁਕੜੇ ਟੁਕੜੇ ਨਹੀਂ ਕਰਦੇ, ਪਰ ਸਿੱਖ ਓਨੀ ਦੇਰ ਤੱਕ ਚੈਨ ਨਾਲ ਨਹੀਂ ਬੈਠਣਗੇ ਜਿੰਨੀ ਦੇਰ ਤੱਕ ਇਸ ਹਿੰਦੁਸਤਾਨ ਦੇ ਅਸੀਂ ਟੁਕੜੇ ਟੁਕੜੇ ਨਹੀਂ ਕਰਦੇ।
राइट, सो आपको लग रहा है कि भारत अब टुकड़े टुकड़े होने जा रहा है?
ਲੱਗ ਤਾਂ ਉਸੇ ਦਿਨ ਗਿਆ ਸੀ ਜਿਸ ਦਿਨ ਇਹਨਾਂ ਨੇ ਪਾਕਿਸਤਾਨ ਦੇ ਉੱਤੇ ਹਮਲਾ ਕਰ ਦਿੱਤਾ ਸੀ, ਜਿਸ ਦਿਨ ਮਸਜਿਦ ਔਰ ਇਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਛੋਟੇ ਛੋਟੇ ਬੱਚੇ, ਬੀਬੀਆਂ ਜਿਹੜੀਆਂ ਉਹ ਸ਼ਹੀਦ ਕੀਤੇ ਐ। ਜਦੋਂ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਹਮਲਾ ਕਰਦੇ ਹੋ, ਇਹ ਇਹਨਾਂ ਦੀ ਫਿਤਰਤ ਹੈ। ਤੁਹਾਨੂੰ ਯਾਦ ਹੋਣਾ ਇਹਨਾਂ ਦਿਨਾਂ ਦੇ ਵਿੱਚ ਉੱਨੀ ਸੌ ਅਠਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਚੱਲਦਾ ਪਿਆ ਸੀ। ਮਿਲਟਰੀ ਨੇ ਦਰਬਾਰ ਸਾਹਿਬ ਘੇਰਿਆ ਹੋਇਆ ਸੀ ਔਰ ਉੱਥੇ ਹਮਲਾ ਹੋ ਰਿਹਾ ਸੀ ਉੱਨੀ ਸੌ ਅਠਾਸੀ ਇਹਨਾਂ ਮਈ ਦੇ ਦਿਨਾਂ ਦੇ ਵਿੱਚ। ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਿਨਾਂ ਦੇ ਵਿੱਚ ਜੂਨ 'ਚ। ਅੱਜ ਇਹਨਾਂ ਨੇ ਕੋਸ਼ਿਸ਼ ਕੀਤੀ ਨਨਕਾਣਾ ਸਾਹਿਬ ਤੇ, ਫਿਰ ਕੋਸ਼ਿਸ਼ ਕੀਤੀ ਗਈ ਹਸਨ ਅਬਦਾਲ ਪੰਜਾ ਸਾਹਿਬ ਤੇ। ਉਸ ਹਕੂਮਤ ਦੇ ਟੁਕੜੇ ਹੋਏ ਐ, ਉਸ ਹਕੂਮਤ ਦੇ ਹਿੰਦੁਸਤਾਨ ਦੇ ਜਿਨ੍ਹਾਂ ਨੇ ਸਿੱਖਾਂ ਤੇ ਹਮਲਾ ਕੀਤਾ ਸੀ। ਇਹ ਲਿਖਿਆ ਗਿਆ ਹੈ ਤਾਰੀਖ ਦੇ ਵਿੱਚ ਕਿ ਸਿੱਖ ਤੇ ਹਿੰਦੁਸਤਾਨ ਅਲੱਗ-ਅਲੱਗ ਹੈ। ਜਿੰਨੀ ਦੇਰ ਤੱਕ ਅਸੀਂ ਪੰਜਾਬ ਨੂੰ ਹਿੰਦੁਸਤਾਨ ਤੋਂ ਅਲੱਗ ਨਹੀਂ ਕਰਦੇ, ਆਜ਼ਾਦ ਨਹੀਂ ਕਰਾਂਦੇ, ਔਰ ਜਿੰਨੀ ਦੇਰ ਤੱਕ ਹਿੰਦੁਸਤਾਨ ਦੇ ਅਸੀਂ ਨੌ ਟੁਕੜੇ ਨਹੀਂ ਕਰਦੇ, ਔਰ ਇਹ ਤੁਸੀਂ ਵੇਖੋਗੇ ਇਹ ਹਿੰਦੁਸਤਾਨ ਦਾ ਨਕਸ਼ਾ ਦੁਨੀਆ ਦੇ ਨਕਸ਼ਿਆਂ ਤੋਂ ਮਿਟਾ ਦਿੱਤਾ ਜਾਏਗਾ।
ਸੋ ਫਿਰ ਤੁਸੀਂ ਨਾਰਾ ਲਾਓਗੇ ਇੱਕ ਵਾਰੀ ਫਿਰ ਜਿਹੜਾ ਲਾਇਆ ਸੀ?
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਨਾਰੇ ਤਕਬੀਰ, ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ।
I must give you credit, you were always saying that. But thank you so much for joining us. यकीनन मेरी अपनी ज़िंदगी का भी एक बेहतरीन लम्हा जब मैंने ऑपरेशन बुनियानुल मरसूस को रिपोर्ट किया। पर्सनल एक मसला मेरी ज़िंदगी में चल रहा था। My mother was hospitalized और she still hospitalized, वो है भी पी एफ हॉस्पिटल में, लेकिन उसके बावजूद ایک ایسی موقع تھا جس پہ آپ بات کر رہے تھے، جو آپ کو لگ رہا تھا کہ ਪਾਕਿਸਤਾਨ ਐਜ਼ ਅ ਨੇਸ਼ਨ ہم نے جتنے خواب دیکھے، وہ پورے ہو رہے ہیں۔
ਵਧੀਆ ਇਹਨਾਂ ਨੇ ਲਾਈਕ ਇਹਦੇ ਵਿੱਚ ਜਿਹੜਾ ਸਿੱਖਾਂ ਦੇ ਬਾਰੇ ਵਿੱਚ ਗੱਲ ਕੀਤੀ ਕਿ ਕਿਸ ਤਰ੍ਹਾਂ ਹਮੇਸ਼ਾ ਤੋਂ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਹੈ। ਇਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਨਾਈਨਟੀਨ ਏਟੀ ਫੋਰ ਦੇ ਵਿੱਚ ਜਿਹੜਾ ਵੱਡੀ ਤਾਦਾਦ ਵਿੱਚ ਜਿਹੜਾ ਸਿੱਖਾਂ 'ਤੇ ਅਟੈਕ ਹੋਏ ਤੇ ਇਹਨਾਂ ਨੇ ਇੱਕ ਕੋਈ ਵਿਧਵਾ ਕਲੋਨੀ ਹੈ, ਉਹਦੀ ਗੱਲ ਕੀਤੀ। ਤੇ ਇੰਤਹਾਈ ਅਫਸੋਸਨਾਕ ਹੁੰਦੀਆਂ ਨੇ ਇਹੋ ਜਿਹੀ ਚੀਜ਼ਾਂ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਫਿਰ ਲੋਕਾਂ ਦੇ ਵਿੱਚ ਜਿਹੜੀ ਨਫ਼ਰਤ ਹੈ ਉਹ ਪੈਦਾ ਕਰ ਦਿੰਦੀਆਂ ਨੇ, ਨਫ਼ਰਤ ਪਾ ਦਿੰਦੀਆਂ ਨੇ। ਤੇ ਇਹੀ ਵਜ੍ਹਾ ਹੈ ਕਿ ਇੱਥੇ ਵੱਡੀ ਤਾਦਾਦ 'ਚ ਜਿਹੜੇ ਸਿੱਖ ਨੇ, ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਰਹਿਣ ਦੇ ਵਾਸਤੇ ਇੱਕ ਅਲੱਗਾ ਮੁਲਕ ਮਿਲਣਾ ਚਾਹੀਦਾ ਤੇ ਉਹ ਇਸ ਚੀਜ਼ ਨੂੰ ਡਿਜ਼ਰਵ ਕਰਦੇ ਨੇ ਤੇ ਬਿਲਕੁਲ ਡਿਜ਼ਰਵ ਕਰਦੇ ਨੇ, ਕਿਉਂਕਿ ਹਮੇਸ਼ਾ ਸਿੱਖਾਂ ਦਾ ਇਤਿਹਾਸ ਪੜ੍ਹੀਏ ਤੇ ਸਿੱਖਾਂ ਨੇ ਹਮੇਸ਼ਾ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਨੇ। ਸਿੱਖਾਂ ਨੇ ਨਾ ਸਿਰਫ ਆਪਣੇ ਹਕੂਕ ਦੀ ਜੰਗ ਲੜੀ ਹੈ, ਬਲਕਿ ਦੂਜਿਆਂ ਦੇ ਹਕੂਕ ਦੀ ਵੀ ਜੰਗ ਲੜੀ ਹੈ। ਜਿੰਜ ਇਹਨਾਂ ਨੇ ਕਿਹਾ ਕਿ ਸਿੱਖਾਂ ਨੇ ਹਮੇਸ਼ਾ ਦੂਸਰਿਆਂ ਦੀਆਂ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਨੇ, ਉਹਨਾਂ ਦੀ ਹਿਫਾਜ਼ਤ ਕੀਤੀ ਹੈ, ਤੇ ਲੇਕਿਨ ਜਦੋਂ ਵੀ ਸਿੱਖਾਂ ਦੀ ਗੱਲ ਆਉਂਦੀ ਹੈ ਤੇ ਕੋਈ ਵੀ ਸਿੱਖਾਂ ਦੀ ਹਿਫਾਜ਼ਤ ਕਰਨ ਵਾਸਤੇ ਨਹੀਂ ਖਲੋਂਦਾ। ਤੇ ਇਹ ਚੀਜ਼ ਜਿਹੜੀ ਹੈ ਬਹੁਤ ਜ਼ਰੂਰੀ ਹੈ ਸਮਝਣਾ ਕਿ ਲਾਈਕ ਇੱਥੇ ਇਹ ਚੀਜ਼ ਤਦੋਂ ਹੀ ਜਨਮ ਲੈਂਦੀ ਜਦੋਂ ਤੁਸੀਂ ਸੁਸਾਇਟੀ ਦੇ ਵਿੱਚ ਕਮਿਊਨਿਟੀ ਡਿਸਕ੍ਰਿਮੀਨੇਸ਼ਨ ਜਿਹੜਾ ਉਹ ਪੈਦਾ ਕਰ ਦਿੰਦੇ ਹੋ। ਇੱਕ ਤੁਹਾਨੂੰ ਲੱਗਦਾ ਕਿ ਅੱਛਾ, ਇਹ ਮਿਨੋਰਿਟੀ ਹੈ ਤੇ ਇਹਨੂੰ ਜਿਹੜਾ ਦਬਾਓ, ਜਿੰਨਾ ਮਰਜ਼ੀ ਦਬਾਓ, ਠੀਕ ਹੈ। ਜਦੋਂ ਸਪੈਸ਼ਲੀ ਤੁਹਾਨੂੰ ਪਤਾ ਹੋਏ ਕਿ ਇਹ ਲੋਕ ਜਿਹੜੇ ਨੇ ਬਹੁਤ ਤਾਕਤਵਰ ਨੇ, ਬਹੁਤ ਪਾਵਰਫੁੱਲ ਨੇ, ਤੇ ਸਿੱਖ ਜਿਹੜੇ ਬਹੁਤ ਪਾਵਰਫੁੱਲ ਨੇ, ਤੇ ਮੈਂ ਹਮੇਸ਼ਾ ਹੀ ਸਿੱਖਾਂ ਦੀ ਤਾਰੀਫ ਕਰਨੀ ਆ ਤੇ ਕਿਆ ਕਹਿੰਦੇ ਨੇ, ਜਿੱਥੇ ਵੀ ਲੜਨ ਦੀ ਲੋੜ ਪੈਂਦੀ ਉੱਥੇ ਲੜ ਪੈਂਦੇ ਨੇ। ਤੇ ਬਹੁਤ ਵਧੀਆ ਪਾਕਿਸਤਾਨ ਨੂੰ ਲੈ ਕੇ ਸਿੱਖਾਂ ਦਾ ਸਟਾਂਸ ਜਿਹੜਾ ਬਹੁਤ ਵਧੀਆ ਹੈ ਕਿ ਪਾਕਿਸਤਾਨ ਨੂੰ ਹਮੇਸ਼ਾ ਸਪੋਰਟ ਕਰਦੇ ਨੇ। ਨਾਲ ਇਹਨਾਂ ਨੇ ਇੱਥੇ ਪਾਕਿਸਤਾਨ ਦਾ ਨਾਅਰਾ ਵੀ ਲਾਇਆ। ਤੇ ਅਸੂਲੀ ਤੌਰ 'ਤੇ ਮੋਦੀ ਨੂੰ ਜੋ ਕੁਝ ਹੋਇਆ ਉਹਨੂੰ ਲੈ ਕੇ ਜਿਹੜਾ ਇਸਤੀਫਾ ਦੇ ਦੇਣਾ ਚਾਹੀਦਾ। ਤੇ ਇੱਥੇ ਬਹੁਤ ਸਾਰੇ ਲੋਕ ਡਿਮਾਂਡ ਵੀ ਕਰਦੇ ਪਏ ਨੇ। ਪਰ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।